ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ।
ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ।
ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ।
ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ।
ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਖੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਖੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਖੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਖੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ।
ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰਿ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਬਿਲਾਵਲ ਮਹੱਲਾ ਪੰਜਵਾਂ। ਮਨ ਤਨ ਰਸਨਾ ਹਰਿ ਚੀਨਾ, ਭਏ ਅਨੰਦਾ ਮਿਟੇ ਅੰਦੇਸਾ। ਸਰਬ ਸੂਖ ਮੋ ਕੋ ਗੁਰ ਦੀਨਾ। ਰਹਾਉ। ਇਆਨਪ ਤੇ ਸਭ ਭਈ ਸਿਆਨਪ, ਪ੍ਰਭ ਮੇਰਾ ਦਾਨਾ ਬੀਨਾ। ਹਾਥ ਦੇ ਰਾਖੈ ਆਪਣੇ ਕੋ, ਕਾਹੂ ਨ ਕਰਤੇ ਕਛ ਕੀਨਾ। ਬਲ ਜਾਵੋ ਦਰਸ਼ਨ ਸਾਧੂ ਕੈ, ਜਹ ਪ੍ਰਸਾਦ ਹਰ ਨਾਮ ਲੀਨਾ। ਕਹੋ ਨਾਨਕ ਠਾਕੁਰ ਭਰੋਸੈ, ਕਹੋ ਨਾ ਮਾਨਿਓ ਮਨ ਛੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।